ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਮੋਗੇ ਹਲਕੇ ਦਾ, ਸਾਡੇ ਅ, ਪੂਰੇ ਮੋਗੇ ਜ਼ਿਲ੍ਹੇ ਦਾ, ਪੂਰੀ ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ ਸਾਡੀ ਬੇਟੀ ਪਰਮ ਨੇ, ਜਿਸ ਨੂੰ that girl ਦੇ ਨਾਮ ਤੋਂ ਜਾਣਿਆ ਜਾਂਦਾ। ਔਰ ਪਰਮ ਨੇ ਇਹ ਸਾਬਤ ਕੀਤਾ ਕਿ ਟੈਲੈਂਟ ਦੇ ਅੱਗੇ ਔਰ ਇਹ ਜਿਹੜੀਆਂ ਮੱਥੇ ਦੀਆਂ ਲਕੀਰਾਂ ਹੁੰਦੀਆਂ ਨੇ, ਇਸ ਦੇ ਲਈ ਕੋਈ ਬਹੁਤ ਉੱਚੀ ਸਿਫਾਰਸ਼ ਜਾਂ ਕਿਸੇ ਦੇ ਸਹਾਰੇ ਦੀ ਜ਼ਰੂਰਤ ਨਹੀਂ ਹੁੰਦੀ। ਟੈਲੈਂਟ ਖੁਦ ਖੁਦ ਆਪਣੇ ਮੁਕਾਮ 'ਤੇ ਪਹੁੰਚ ਜਾਂਦਾ। ਸਾਡੀ ਪਰਮ ਨੇ ਇਹ ਸਾਬਤ ਕੀਤਾ ਔਰ ਅੱਜ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਅਸੀਂ ਆਪਣੀ ਬੇਟੀ ਦੀ ਸਭ ਨੇ ਹੌਸਲਾ ਅਫਜ਼ਾਈ ਕੀਤੀ ਔਰ ਉਸਨੂੰ ਸਾਡੇ ਸਭ ਦੇ ਵੱਲੋਂ ਬਹੁਤ ਸਾਰੀਆਂ ਢੇਰੋਂ ਸਾਰੀਆਂ ਸ਼ੁਭਕਾਮਨਾਵਾਂ ਦਿੱਤੀਆਂ ਕਿ ਪਰਮ ਹੋਰ ਅੱਗੇ ਜਾਵੇ ਔਰ ਪੂਰੇ ਸੰਸਾਰ ਦੇ ਵਿੱਚ ਮੋਗੇ ਦਾ, ਆਪਣਾ, ਆਪਣੇ ਪੇਰੈਂਟਸ ਦਾ ਨਾਮ ਰੌਸ਼ਨ ਕਰੇ। ਸੋ ਇਹੀ ਸ਼ੁਭਕਾਮਨਾਵਾਂ ਅਸੀਂ ਅੱਜ ਸਭ ਨੇ ਮਿਲ ਕੇ ਪਰਮ ਨੂੰ ਦਿੱਤੀਆਂ। ਸਾਡੇ ਦੇਖੋ ਜੀ, ਪਰਮ ਜਿਹੜੇ ਬੱਚੇ ਅ, ਪੂਰੇ ਅ, ਦੇਸ਼ ਦੇ ਵਿੱਚ ਪਰਮ ਨੇ ਅੱਜ ਦੇਸ਼ਾਂ ਵਿਦੇਸ਼ਾਂ ਤੋਂ ਪਰਮ ਅ, ਨੂੰ ਬਹੁਤ ਸਾਰੀਆਂ ਕਾਲਸ ਆ ਰਹੀਆਂ ਨੇ, ਉਸ ਦੀ ਹੌਸਲਾ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਹੈ। ਸੋ ਸ ਪਰਮ ਸਾਰੇ ਸਾਡੇ ਪੰਜਾਬ ਦੀ ਧੀ ਬਣ ਚੁੱਕੀ ਹੈ ਔਰ ਸਾਡਾ ਸਭ ਦਾ ਫਰਜ਼ ਬਣਦਾ ਕਿ ਇਸ ਸਿੰਪਲ ਪਰਿਵਾਰ ਦੇ ਨਾਲ ਖੜੀਏ ਔਰ ਅ, ਇੱਕ ਹੌਸਲਾ ਅਫਜ਼ਾਈ ਹੁੰਦੀ ਹੈ ਜੀ ਕਿ ਅਸੀਂ ਸਾਰੇ ਉਸ ਦੇ ਨਾਲ ਹਾਂ, ਬੱਚੀ ਦੇ ਨਾਲ ਹਾਂ ਔਰ ਉਹ ਜਿੱਥੇ ਜਿੱਥੇ ਜਾਏਗੀ, ਉਸ ਨੂੰ ਜੋ ਵੀ ਜ਼ਰੂਰਤ ਹੋਏਗੀ, ਅਸੀਂ ਸਾਰਾ ਪਰਿਵਾਰ ਆਪਣੀ ਬੱਚੀ ਦੇ ਨਾਲ ਹਰ ਰੂਪ ਦੇ ਵਿੱਚ ਅਸੀਂ ਖੜ੍ਹੇ ਰਵਾਂਗੇ। ਔਰ ਇਹੀ ਅਸੀਂ ਸਭ ਨੇ ਅੱਜ ਜਿਹੜਾ ਹੈਗਾ ਪਰਮ ਦੇ ਨਾਲ ਮਿਲ ਕੇ ਅ, ਗੱਲ ਕੀਤੀ ਔਰ ਉਸ ਦੀ ਹੌਸਲਾ ਅਫਜ਼ਾਈ ਕੀਤੀ ਔਰ ਉਸ ਦੇ ਪਰਿਵਾਰ ਦਾ ਵੀ ਜਿਹੜਾ ਹੈਗਾ ਅ, ਉਹਨਾਂ ਦਾ ਵੀ ਅਸੀਂ ਧੰਨਵਾਦ ਕੀਤਾ ਕਿ ਉਸ ਆਪਣੀ ਬੱਚੀ ਨੂੰ ਉਹਨਾਂ ਨੇ ਜੋ ਉਸ ਉਹਨਾਂ ਦੀ ਬੱਚੀ ਦੇ ਸੁਪਨੇ ਸੀ, ਉਹ ਪੂਰੇ ਕਰਨ ਦੇ ਲਈ ਉਹਨਾਂ ਨੇ ਉਸ ਨੂੰ ਇਜਾਜ਼ਤ ਦਿੱਤੀ, ਆਪਣੀ ਬੇਟੀ ਨੂੰ ਅ, ਅੱਗੇ ਵਧਾਇਆ। ਸਾਡੇ ਮੋਗੇ ਤੋਂ ਅ, ਅ, ਸਾਡੇ ਅ, ਭਾਰਤ ਕ੍ਰਿਕਟ ਟੀਮ ਦੇ ਜਿਹੜੇ ਕੈਪਟਨ ਹੈ ਮਹਿਲਾ ਟੀਮ ਦੇ ਅ, ਹਰਮਨ ਜੀ, ਉਹਨਾਂ ਨੇ ਪੂਰੇ ਸੰਸਾਰ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਸਾਡੇ ਮੋਗੇ ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ। ਔਰ ਸਾਡੀ ਬੇਟੀ ਹੁਣ ਪਰਮ ਔਰ ਪਹਿਲਾਂ ਵੀ ਉੱਥੋਂ ਹਰਮਨ ਅ, ਨਾਮ ਦੀ ਇੱਕ ਬੇਟੀ ਅ, ਸੀ ਜੋ ਗਾਇਕੀ ਦੇ ਵਿੱਚ ਕਾਫੀ ਉਹ ਅੱਗੇ ਗਏ ਸੀਗੇ। ਔਰ ਜੇ ਸਾਡੀਆਂ ਧੀਆਂ ਭੈਣਾਂ ਜਦੋਂ ਅੱਗੇ ਵੱਧਦੀਆਂ ਨੇ ਔਰ ਸਾਨੂੰ, ਮੈਨੂੰ ਲੱਗਦਾ ਕਿ ਸਭ ਨੂੰ ਮਿਲ ਕੇ ਜਿਹੜਾ ਹੈਗਾ ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ ਔਰ ਉਹਨਾਂ ਨੂੰ ਕਹਿਣਾ ਚਾਹੀਦਾ ਕਿ ਤੁਸੀਂ ਅੱਗੇ ਵਧੋ ਔਰ ਅਸੀਂ ਸਾਰੇ ਤੁਹਾਡੇ ਨਾਲ ਹਾਂ। ਸਾਡੇ ਪੰਜਾਬ ਦੀ ਧੀ ਹੈ, ਸਾਡੇ ਦੇਸ਼ ਦੀ ਧੀ ਹੈ। ਸੋ ਸਾਨੂੰ ਸਭ ਨੂੰ ਮਿਲ ਕੇ ਅ, ਉਸਦੇ ਕੰਮਾਂ ਦੇ ਵਿੱਚ ਜਾਂ ਅੜਚਨਾਂ ਪਾਉਣ ਨਾ ਪਾਉਣ ਦੀ ਬਜਾਏ ਸਾਨੂੰ ਉਸਨੂੰ ਅ, ਇੱਕ ਹੋਰ ਪਰ ਦੇਣੇ ਚਾਹੀਦੇ ਆ ਕਿ ਤੁਸੀਂ ਉੱਡੋ ਔਰ ਪੂਰਾ ਆਸਮਾਨ ਤੁਹਾਡੀ ਵੇਟ ਕਰ ਰਿਹਾ ਔਰ ਤੁਸੀਂ ਆਸਮਾਨ ਦੀਆਂ ਉਚਾਈਆਂ ਨੂੰ ਜਿਨ੍ਹਾਂ ਨੂੰ ਛੂਹਣਾ ਚਾਹੁੰਦੇ ਹੋ, ਉਹਨਾਂ ਨੂੰ ਛੂਹੋ ਜਾ ਕੇ ਔਰ ਅਸੀਂ ਸਾਰੇ ਤੁਹਾਡੇ ਲਈ ਖੁਸ਼ ਹਾਂ।